Ajnala ਦੇ ਪਿੰਡ ਰਿਆੜ ਵਿਖੇ ਅਮਰੀਕਾ ਰਹਿੰਦੇ ਪਰਿਵਾਰ ਦੇ ਘਰ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਤੇ ਚੋਰ ਉਸ ਘਰ ਵਿੱਚ ਇਸ ਕਦਰ ਆਪਣਾ ਹੱਥ ਸਾਫ਼ ਕਰਕੇ ਗਏ ਕਿ ਪਾਣੀ ਵਾਲੀਆਂ ਟੂਟੀਆਂ, ਵਾਇਰਿੰਗ ਦੀਆਂ ਤਾਰਾਂ, ਸਵਿਚ ਬੋਰਡ, ਪੱਖੇ, ਇੱਥੋਂ ਤੱਕ ਕਿ ਰਸੋਈ ਵਿੱਚ ਪਏ ਚੁੱਲ੍ਹੇ ਦੇ ਬਰਨਰ ਆਪਣੇ ਨਾਲ ਲੈ ਗਏ।
ਤੇ ਇੱਥੇ ਮੇਰੀ ਸਿਸਟਰ ਵਿਆਹੀ ਹੈ ਇਹਨਾਂ ਦੇ ਘਰ, ਤੇ ਅਸੀਂ ਕੋਈ 8-7 ਦਿਨ ਆਣ ਕੇ ਫੇਰਾ ਮਾਰ ਜਾਂਦੇ, ਚਾਬੀਆਂ ਸਾਡੇ ਕੋਲ ਆ। ਤੇ ਕੱਲ੍ਹ ਅਸੀਂ ਆਏ ਸਾਂ ਤੇ ਕੱਲ੍ਹ ਆਣ ਕੇ ਸਵੇਰੇ ਵੇਖਿਆ ਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਦਾ, ਤੇ ਬਾਅਦ ਦੇ ਵਿੱਚ ਇੱਥੋਂ ਬਾਰੀ ਥੋੜ੍ਹੀ ਜਿਹੀ ਖੁੱਲ੍ਹੀ ਵੇਖੀ ਮਿਲੀ ਜੀ। ਉਹ ਬਾਅਦ 'ਚੋਂ ਬਾਰੀ ਖੋਲ੍ਹੀ ਤੇ ਅੱਗੇ ਗਰਿੱਲ ਕੱਟੀ ਹੋਈ ਸੀ, ਤੇ ਗਰਿੱਲ ਕੱਟ ਕੇ ਫਿਰ ਉਹ ਜਦੋਂ ਅਸੀਂ ਅੰਦਰ ਵੜ ਕੇ ਵੇਖਿਆ ਤੇ ਅੰਦਰੋਂ ਉਹਨਾਂ ਨੇ ਕੁੰਡਾ ਮਾਰਿਆ ਸੀ ਤੇ ਸਾਰਾ ਸਮਾਨ ਚੋਰ ਲੈ ਗਏ ਆ ਜੀ। ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ, ਉਹਨਾਂ ਨੇ ਬਿਲਕੁਲ ਬੇਫਿਕਰ ਹੋ ਕੇ ਕੰਮ ਕੀਤਾ ਜੇ। ਪੱਖੇ, ਇਨਵਰਟਰ, ਸਿਲੰਡਰ, ਬਿਜਲੀ ਦੀਆਂ ਤਾਰਾਂ, ਬੋਰਡ, ਸਵਿੱਚ, ਹਰ ਇੱਕ ਚੀਜ਼ ਲੈ ਗਏ ਆ ਜੀ। ਤੇ ਉਹਨਾਂ ਦੇ ਹੌਸਲੇ ਬੁਲੰਦ ਆ ਤੇ ਉਹਨਾਂ 'ਤੇ ਕੋਈ ਨੱਥ ਪਾਈ ਜਾਵੇ ਜੀ।
ਕੋਈ ਸ਼ੱਕ ਹੈ ਕਿਸੇ ਤੇ?
ਨਹੀਂ, ਸ਼ੱਕ ਤੇ ਕਿਸੇ 'ਤੇ ਨਹੀਂ ਹੈ ਜੀ। ਸ਼ੱਕ ਇਸ ਤਰ੍ਹਾਂ ਨਹੀਂ, ਉਹ ਕੈਮਰੇ ਤੋਂ ਪਤਾ ਲੱਗ ਸਕਦਾ ਜੀ। ਕੈਮਰਾ ਉਹ ਤੋਂ ਖੁਲ੍ਹਾ ਕੇ ਵੇਖਿਆ ਜਾਵੇ ਤੇ ਉਹਨਾਂ ਤੋਂ ਪਤਾ ਲੱਗ ਸਕਦਾ ਜੀ ਕਿ ਕੌਣ ਆਇਆ, ਕਿਸ ਤਰ੍ਹਾਂ ਖੜਿਆ ਜੀ ਉਹਨਾਂ ਨੇ। ਤੇ ਹਾਂਜੀ, ਪੁਲਿਸ ਵਾਲੇ ਆਏ ਸੀ ਜੀ, ਹੁਣ ਮੌਕਾ ਵੇਖ ਕੇ ਗਏ ਆ।
ਪੁਲਿਸ ਬੁਲਾਈ ਸੀ?
ਉਹ ਕਹਿੰਦੇ ਤੁਸੀਂ ਲਿਸਟ ਬਣਾ ਦਿਓ ਤੇ ਫਿਰ ਅਸੀਂ ਤਫਤੀਸ਼ ਕਰਦੇ ਹਾਂ ਜੀ।
ਹੋਇਆ।
ਜਿੱਥੇ ਜਿਹੜੇ ਆ ਖਲੋਤੇ ਇਹ ਜਸਵੰਤ ਸਿੰਘ ਦਾ ਘਰ ਹੈ ਜੀ, ਪੁੱਤਰ ਸਰਦਾਰ ਸੁਰਜੀਤ ਸਿੰਘ ਜੀ। ਇਹ ਅਮਰੀਕਾ ਰਹਿੰਦੇ ਆ ਤੇ ਹੁਣ ਇਹ ਬਾਹਰ ਨੇ। ਕੱਲ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਸਨ ਸੂਪੀਆਂ ਜੀ। ਉਹਨਾਂ ਦੇ ਕੁੜਮਾਂ ਵੱਲੋਂ ਇੱਧਰ ਉਹਨਾਂ ਦਾ ਵੱਡਾ ਬੇਟਾ ਵਿਆਹਿਆ ਤੇ ਉਹਨਾਂ ਦਾ ਸਾਲਾ ਸਾਹਿਬ ਇੱਥੇ ਆਏ, ਉਹਨਾਂ ਆਣ ਕੇ ਕੱਲ ਵੇਖਿਆ ਜੀ। ਆਹ ਬਾਰੀ ਉਹਨਾਂ ਨੇ ਕੱਟ ਕੇ ਤੇ ਅੰਦਰ ਚੋਰ ਵੜੇ ਆ ਔਰ ਏ ਤੋਂ ਲੈ ਕੇ ਜ਼ੈਡ ਤੱਕ ਕੋਈ ਸਮਾਨ ਨਹੀਂ ਛੱਡਿਆ। ਫਰਿੱਜਾਂ, ਪੇਟੀਆਂ, ਪੱਖੇ, ਜਿਹੜੇ ਤਾਰਾਂ ਨੇ, ਕੋਈ ਇਨਵੇਟਰ ਆ, ਬੈਟਰੀ, ਸਭ ਕੁਝ ਲੈ ਗਿਆ ਜੀ। ਇਹ ਕੱਲ ਦਾ ਵਾ, ਕੱਲ ਅਸੀਂ ਵੇਖਿਆ ਜੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ ਹੋਊਗਾ?
ਇਹ ਟੋਟਲ ਨੁਕਸਾਨ ਕੋਈ 2.5-3 ਲੱਖ ਰੁਪਏ ਦਾ ਜੀ।
ਕੋਈ ਦਰਖਾਸਤ ਦਿੱਤੀ ਥਾਣੇ?
ਹਾਂ, ਦਿੱਤੀ ਹੈ ਦਰਖਾਸਤ ਥਾਣੇ ਜੀ। ਹੁਣ ਮੌਕਾ ਵੀ ਵੇਖ ਕੇ ਗਿਆ ਜੀ ਥਾਣੇਦਾਰ ਸਾਹਿਬ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਇਨਸਾਫ ਦੀ ਜੀ, ਕਿ ਸਾਨੂੰ ਇਨਸਾਫ ਮਿਲੇ ਤੇ ਚੋਰ ਲੱਭਣ ਤੇ ਜਿਹੜਾ ਇਹ ਪਤਾ ਲੱਗੇ ਵੀ ਕੀ ਗੱਲ ਹੈ। ਤੀਜੀ ਵਾਰ ਦਾ ਸਾਡੇ ਪਿੰਡ 'ਚ ਹੀ ਹੋ ਗਈ ਹੈ। ਪਹਿਲੋਂ ਮੇਰੀ ਆ ਮਗਰ ਹਵੇਲੀ ਹੈ ਜੀ, ਉੱਥੇ ਡੀਪੂ ਦੀ ਕਣਕ ਸੀ ਤੇ ਉਹ ਕਣਕ ਬਾਹਰ ਉਹ ਕੱਢ ਕੇ ਲੈ ਗਏ ਹਨ।
ਕੋਈ ਸੀਸੀਟੀਵੀ ਵਗੈਰਾ ਨਹੀਂ ਲਾਗੇ ਪਾਸੇ ਲੱਗੇ ਘਰਾਂ 'ਚ?
ਨਹੀਂ, ਹੁਣ ਇੱਥੇ ਕੋਈ ਨਹੀਂ ਲੱਗੇ। ਇੱਕ ਲੱਗੇ ਆ ਜੀ ਉਧਰ ਸਾਹਮਣੇ ਮਨਜੀਤ ਸਿੰਘ ਦੇ। ਉਹਨਾਂ ਨੂੰ ਆਖਣ ਡਿਆ ਵਿਖਾਓ ਵਿਖਾਓ, ਹੁਣ ਵੇਖ ਜੇ ਉਹਨਾਂ ਵਿਖਾਤੇ ਤੇ ਫਿਰ ਪਤਾ ਲੱਗੂ ਜੀ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ।
ਘਟਨਾ ਜੀ ਇਹ ਹੈਗੇ ਆਪਣਾ ਦਵਿੰਦਰ ਸਿੰਘ ਪੁੱਤਰ ਜਸਵੰਤ ਸਿੰਘ, ਵਾਸੀ ਰਿਆੜ ਦੇ ਹਾਲ ਵਾਸੀ ਹੈਗੇ ਜੀ। ਇਹ ਬਾਹਰਲਾ ਦੇਸ਼ ਅਮਰੀਕਾ 'ਚ ਰਹਿੰਦੇ ਆ। ਇਹਨਾਂ ਦੇ ਘਰ ਚੋਰੀ ਹੋਈ ਆ, ਜਾ ਕੇ ਮੌਕਾ ਵੇਖਿਆ ਗਿਆ ਆ, ਚੋਰੀ ਹੋਈ ਆ ਜੀ। ਤੇ ਬਸ ਇਹ ਵੀ ਚੋਰਾਂ ਦੀ ਭਾਲ ਜਾਰੀ ਆ ਤੇ ਪਰਚਾ ਦੇ ਦੇਣ ਲੱਗੇ ਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।